ਇਹ ਜੋ ਪ੍ਰਦੀਪ ਕਲੇਰ ਦੀ ਐਸਆਈਟੀ ਵੱਲੋਂ ਗ੍ਰਿਫਤਾਰੀ ਕੀਤੀ ਗਈ ਹੈ, ਇਹ ਤਿੰਨ ਮੁਕੱਦਮਿਆਂ ਦੇ ਵਿੱਚ ਵਾਂਟਡ ਸੀਗਾ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾਲ ਸੰਬੰਧਿਤ ਸੀਗੇ। ਇਹ ਪਰਚੇ ਦੋ ਹਜ਼ਾਰ ਪੰਦਰਾਂ 'ਚ ਰਜਿਸਟਰ ਕੀਤੇ ਗਏ ਸੀਗੇ, ਜਿਨ੍ਹਾਂ ਦੇ ਵਿੱਚ ਇਹਦਾ ਰੋਲ ਮੇਨ ਕਨਸਪੀਰੇਟਰ ਦੇ ਤੌਰ 'ਤੇ ਸੀਗਾ। ਇਹਨਾਂ ਮੁਕੱਦਮਿਆਂ ਦੀ ਤਫਤੀਸ਼ ਵਾਸਤੇ ਐਸਆਈਟੀ ਕਨਸਟੀਟਿਊਟ ਕੀਤੀ ਗਈ ਸੀ ਔਰ ਉਸ ਐਸਆਈਟੀ ਨੇ ਹੀ ਇਸ ਆਪਰੇਸ਼ਨ ਦੇ ਵਿੱਚ, ਜਿਹਦੇ 'ਚ ਇੰਚਾਰਜ ਸੀਆਈਏ ਫਰੀਦਕੋਟ ਵੀ ਉਸ ਦੇ ਮੈਂਬਰ ਸੀਗੇ, ਉਹਨਾਂ ਸਾਰਿਆਂ ਨੇ ਰਲ ਕੇ ਇਹ ਐਫਰਟ ਕਰਕੇ ਇਹਨੂੰ ਅਰੈਸਟ ਕੀਤਾ ਹੈਗਾ।
ਸਰ, ਜਿਸ ਤਰ੍ਹਾਂ ਸਾਢੇ ਸੱਤ ਸਾਲ ਤੋਂ ਲਗਭਗ ਇਹ ਭਗੌੜਾ ਚੱਲ ਰਿਹਾ ਸੀਗਾ, ਹੁਣ ਕਿਸ ਤਰ੍ਹਾਂ ਦੀ ਇਨਫੋਰਮੇਸ਼ਨ ਤੋਂ ਬਾਅਦ ਜਿਹੜਾ ਫਰੀਦਕੋਟ ਜ਼ਿਲ੍ਹਾ ਪੁਲਿਸ ਵੱਲੋਂ ਇੱਕ ਟੀਮ ਤਿਆਰ ਕੀਤੀ?
ਆ ਇਸ ਦੇ ਬਾਰੇ ਜਾਣਕਾਰੀ ਸਾਨੂੰ ਕੁਝ ਦੇਰ ਤੋਂ ਸੀ, ਸਾਡੀਆਂ ਟੀਮਾਂ ਇਹਦੇ ਪਿੱਛੇ ਲੱਗੀਆਂ ਹੋਈਆਂ ਸੀਗੀਆਂ ਔਰ ਟੈਕਨੀਕਲ ਇਨਪੁਟਸ ਦੇ ਬੇਸ 'ਤੇ, ਹਿਊਮਨ ਇੰਟ ਦੇ ਬੇਸ 'ਤੇ ਅਸੀਂ ਕਾਫੀ ਦੇਰ ਤੋਂ ਪੂਰੀ ਕੋਸ਼ਿਸ਼ ਕਰ ਰਹੇ ਸੀਗੇ, ਕਿਉਂਕਿ ਇਸ ਦਾ ਰੋਲ ਮੇਨ ਕਨਸਪੀਰੇਟਰ ਵੱਲੋਂ ਜੋ ਸਾਹਮਣੇ ਆ ਰਿਹਾ ਸੀਗਾ। ਇਸ ਕਰਕੇ ਸਾਡੀ ਐਫਰਟ ਸੀਗੀ ਕਿ ਇਸ ਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ ਤਾਂ ਕਿ ਤਫਤੀਸ਼ ਨੂੰ ਅੱਗੇ ਵਧਾਇਆ ਜਾ ਸਕੇ।
ਸਰ, ਕਿੱਥੋਂ ਫੜਿਆ ਗਿਆ?
ਆ ਇਹਨੂੰ ਗੁੜਗਾਉਂ ਤੋਂ ਫੜਿਆ ਹੈਗਾ।
ਸਰ, ਕੋਈ ਅਯੋਧਿਆ ਵਿੱਚ ਇਸ ਦੀਆਂ ਕੋਈ ਫੋਟੋ ਵਾਇਰਲ ਹੋਈਆਂ ਸੀ, ਜਿਸ ਤੋਂ ਬਾਅਦ ਪੁਲਿਸ ਹਰਕਤ ਵਿੱਚ ਆਈ ਸੀ।
ਹਾਂ, ਇਹ ਇਹ ਸਾਨੂੰ ਵੀ ਇਸ ਤਰ੍ਹਾਂ ਦਾ ਪਤਾ ਲੱਗਿਆ ਸੀਗਾ। ਪੁਲਿਸ ਤਾਂ ਵੈਸੇ ਪਹਿਲਾਂ ਵੀ ਹਰਕਤ 'ਚ ਹੀ ਸੀਗੀ, ਲੇਕਿਨ ਇਹ ਜਦੋਂ ਫੋਟੋਆਂ ਆਈਆਂ ਉਸ ਤੋਂ ਬਾਅਦ ਹੋਰ ਵੀ ਤੇਜ਼ੀ ਨਾਲ ਅਸੀਂ ਇੰਟੈਂਸੀਫਾਈ ਕੀਤੀਆਂ ਸੀਗੀਆਂ ਐਫਰਟਸ ਔਰ ਇਹ ਸਾਡਾ ਸਾਰਿਆਂ ਦੀ ਕੰਸਰਟਡ ਐਫਰਟਸ ਦਾ ਸਿੱਟਾ ਹੀ ਹੈਗਾ ਕਿ ਅਸੀਂ ਇਸ ਨੂੰ ਨੈਬ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ।
ਸਰ, ਜਿਹੜੇ ਦੋ ਹੋਰ ਭਗੌੜੇ ਨੇ, ਉਹਨਾਂ ਦੀ ਗ੍ਰਿਫਤਾਰੀ?
ਸਰ ਇਹ
ਉਹਨਾਂ 'ਤੇ ਵੀ ਪੂਰੀਆਂ ਕੋਸ਼ਿਸ਼ਾਂ ਜਾਰੀ ਆ ਔਰ ਸਾਨੂੰ ਉਮੀਦ ਹੈ ਕਿ ਅਸੀਂ ਜਲਦੀ ਉਹਨਾਂ ਦੇ ਵਿੱਚ ਵੀ ਸਫਲਤਾ ਹਾਸਲ ਕਰ ਸਕਾਂਗੇ।
ਸਰ, ਇਹ ਇਕੱਲਾ ਹੀ ਫੜਿਆ ਗਿਆ ਜਾਂ ਕੋਈ ਹੋਰ ਵੀ ਇਹਦੇ ਨਾਲ?
ਸਰ ਜਿਹੜੀ ਇਹ ਐਫ I R
ਅੱਜ ਫਿਲਹਾਲ ਇਹ ਇਕੱਲਾ ਹੀ ਫੜਿਆ ਗਿਆ ਜੀ।
ਸਰ, ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਉਹ ਪੁਰਾਣੇ ਜਿਹੜੇ ਤਿੰਨ ਉਹ ਮ- ਅਹ ਬੇਅਦਬੀ ਨਾਲ ਸੰਬੰਧਿਤ ਮਾਮਲੇ ਹੈ ਜਾਂ ਭਗੌੜਿਆਂ ਜਿਹੜੀ ਤਿੰਨ ਐਫ ਆਈ ਆਰ ਦਰਜ ਹੈ ਉਹਨਾਂ ਨਾਲ ਸੰਬੰਧਿਤ?
ਇਸ ਨੂੰ ਦੋ ਹਜ਼ਾਰ ਇੱਕੀ ਦੇ ਵਿੱਚ ਪੀਓ ਐਲਾਨਿਆ ਗਿਆ ਸੀ ਔਰ ਅਜੇ ਫਿਲਹਾਲ ਜਿਹੜੀ ਅੱਜ ਅਰੈਸਟ ਇਹਦੀ ਪਾਈ ਆ, ਉਹ ਇੱਕ ਸੌ ਚੁਹੱਤਰ ਏ ਵਾਲੇ ਜਿਹੜੇ ਕੇਸਿਸ ਇਹਦੇ ਅਗੇਂਸਟ ਰਜਿਸਟਰ ਹੋਏ ਸੀਗੇ ਉਹਨਾਂ 'ਚ ਪਾਈ ਆ। ਪੁੱਛਗਿੱਛ ਤੋਂ ਬਾਅਦ 'ਚ ਅੱਗੇ ਜਿਹੜੇ ਮੇਨ ਕੇਸਿਸ ਹੈਗੇ ਨੇ ਉਹਨਾਂ ਦੇ ਵਿੱਚ ਵੀ ਜੋ ਬਣਦੀ ਕਾਰਵਾਈ ਹੋਊਗੀ ਉਹ ਅਮਲ 'ਚ ਲਿਆਂਦੀ ਜਾਊਗੀ।
ਸਰ, ਹੁਣ ਕਿਹੜੀ ਕਿਹੜੀ ਐਫ ਆਈ ਆਰ ਦੇ ਵਿੱਚ ਇਸ ਨੂੰ ਜਿਹੜਾ ਨਾਮਜ਼ਦ ਕੀਤਾ ਗਿਆ, ਇਸ ਨੂੰ ਗ੍ਰਿਫਤਾਰ ਕੀਤਾ?
ਜਿਹੜੀ ਹੁਣ ਜਿਹੜੇ ਹੈਗੇ ਨੇ
ਹਾਂ, ਜਿਹੜੀ ਅੱਜ ਦੀ ਗ੍ਰਿਫਤਾਰੀ ਆਪਾਂ ਦਿਖਾਈ ਹੈ ਤਿੰਨ ਮਾਮਲਿਆਂ ਦੀ, ਕਿਹੜੇ ਕਿਹੜੇ ਮਾਮਲੇ?
ਅੱਜ ਦੀ ਗ੍ਰਿਫਤਾਰੀ ਜਿਹੜੀ ਹੈਗੀ ਆ, ਇਹ ਕਿਉਂਕਿ ਇਹ ਜਿਹੜੇ ਤਰੇਹਠ, ਇੱਕ ਸੌ ਸਤਾਰਾਂ ਔਰ ਇੱਕ ਸੌ ਅਠਾਈ ਜਿਹੜੀਆਂ ਤਿੰਨ ਐਫ I R ਸੀਗੀਆਂ ਦੋ ਹਜ਼ਾਰ ਪੰਦਰਾਂ ਦੀਆਂ, ਉਹਦੇ ਵਿੱਚ ਇਹਨੂੰ ਪੀਓ ਡਿਕਲੇਅਰ ਕੀਤਾ ਗਿਆ ਸੀਗਾ। ਸੋ ਉਸ ਦੇ ਸੰਦਰਭ ਦੇ ਵਿੱਚ ਇੱਕ ਸੌ ਚੁਹੱਤਰ ਏ ਦੇ ਅਧੀਨ ਮੁਕੱਦਮੇ ਰਜਿਸਟਰ ਕੀਤੇ ਸੀ। ਇਹਨਾਂ ਇਸ ਨੂੰ ਉਹਨਾਂ ਮੁਕੱਦਮਿਆਂ 'ਚ ਗ੍ਰਿਫਤਾਰ ਕੀਤਾ ਗਿਆ।
ਸਰ, ਕੁਝ ਪਤਾ
ਸਰ, ਜਿਸ ਤਰ੍ਹਾਂ ਮਹਿਜ਼ ਦੋ ਦਿਨ ਦਾ ਪੁਲਿਸ ਰਿਮਾਂਡ ਮਿਲਿਆ, ਇਹ ਲੱਗਦਾ ਕਿ ਪੁਲਿਸ ਦੋ ਦਿਨਾਂ ਵਿੱਚ ਇਹ ਸਾਰਾ ਅਹ, ਜਾਣ ਸਕੇਗੀ ਕਿ ਇੰਨੇ ਦੇਰ ਇਹ ਕਿੱਥੇ ਗਾਇਬ ਰਿਹਾ ਜਾਂ ਇਹਦੇ ਨਾਲ ਦੇ ਸਾਥੀ ਕਿੱਥੇ ਨੇ ਜਾਂ ਇਸ ਦੀ ਕੀ ਭੂਮਿਕਾ ਸੀ ਬੇਅਦਬੀ ਮਾਮਲਿਆਂ ਵਿੱਚ?
ਨਹੀਂ, ਅਸੀਂ ਇਸ ਰਿਮਾਂਡ ਨੂੰ ਐਕਸਟੈਂਡ ਕਰਨ ਵਾਸਤੇ ਹਮੇਸ਼ਾ ਰਿਕੁਐਸਟ ਕਰ ਸਕਦੇ ਹੁੰਦੇ ਹਾਂ। ਰਿਮਾਂਡ ਐਕਸਟੈਂਡ ਹੋ ਜਾਂਦਾ ਹੁੰਦਾ ਜੀ, ਜ਼ਰੂਰੀ ਨਹੀਂ ਕਿ ਦੋ ਦਿਨ ਦਾ ਮਤਲਬ ਦੋ ਦਿਨ ਹੀ ਹੋਵੇ।
ਸਰ, ਬੇਅਦਬੀ ਮਾਮਲੇ 'ਚ ਕੀ ਮੁੱਖ ਭੂਮਿਕਾ ਕੀ ਸੀ ਇਹਦੀ?
ਇਹਦੀ ਜੋ ਹੁਣ ਤੱਕ ਦੀ ਹੈਗੀ ਆ, ਬਾਕੀ ਤਾਂ ਅੱਗੇ ਫਰਦਰ ਪੁੱਛਗਿੱਛ ਆਊਗੀ, ਇਹਦੀ ਕੀ ਕੰਸਪੀਰੇਟਰ ਦੀ ਭੂਮਿਕਾ ਸੀਗੀ।
ਸਰ ਕੁਝ ਪਤਾ ਲੱਗਾ ਕਿਸ ਪਹਿਚਾਣ ਨਾਲ ਰਹਿ ਰਿਹਾ ਸੀਗਾ, ਨਾਮ ਬਦਲਿਆ ਸੀ ਜਾਂ ਕੁਝ ਹੋਰ ਸੀ?
ਇਹ ਹੁਣ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਇਹਨੂੰ ਪੁੱਛਗਿੱਛ ਕਰਾਂਗੇ, ਤਫਤੀਸ਼ ਦੇ ਦੌਰਾਨ ਸਾਹਮਣੇ ਆਉਣਗੀਆਂ, ਉਹ ਗੱਲਾਂ ਫਿਰ ਅਸੀਂ ਲਿਆਵਾਂਗੇ ਇਨਵੈਸਟੀਗੇਸ਼ਨ ਦੇ ਪ੍ਰੋਸੈਸ।
ਸਰ, ਹੋਰ ਵੀ ਕੋਈ ਮੁਕੱਦਮੇ ਇਹਨਾਂ ਤੇ ਦਰਜ ਹੈਗੇ ਇੱਧਰ ਅ, ਪੰਜਾਬ ਦੀ ਗੱਲ ਕਰੀਏ, ਪੰਜਾਬ ਵਿੱਚ ਵੀ?
ਅਜੇ ਫਿਲਹਾਲ ਸਿਵਾਏ ਇਹ ਤਿੰਨ ਜਿਹੜੇ ਪੀਓ ਵਾਲੇ ਮੁਕੱਦਮੇ ਤੇ ਤਿੰਨ ਜਿਹੜੇ ਜਿਨ੍ਹਾਂ 'ਚ ਨੋਮੀਨੇਟ ਕੀਤਾ ਗਿਆ ਹੈਗਾ ਮੇਨ ਬੇਅਦਬੀ ਦੇ ਮੁਕੱਦਮੇ, ਉਹਨਾਂ 'ਚ ਹੀ ਇਹ ਫਿਗਰ ਆਊਟ ਹੁੰਦਾ ਹੈ। ਜੇ ਕੋਈ ਹੋਰ ਪਤਾ ਚੱਲਿਆ ਪੁੱਛਗਿੱਛ ਦੇ ਦੌਰਾਨ ਤੇ ਉਹ ਵੀ ਗੱਲ ਸਾਹਮਣੇ ਆਏਗੀ।
ਸਰ, ਪੁੱਛਗਿੱਛ ਤੋਂ ਬਾਅਦ ਕੁਝ ਹੋਰ ਗ੍ਰਿਫਤਾਰੀਆਂ ਦੀ ਸੰਭਾਵਨਾ?
ਕਿੰਨੇ
ਹਾਂ, ਪੋਸਿਬਿਲਿਟੀ is always there. ਪੁੱਛਗਿੱਛ ਦੇ ਦੌਰਾਨ ਜੋ ਕੁਝ ਵੀ ਸਾਹਮਣੇ ਆਊਗਾ, ਉਸ ਮੁਤਾਬਕ ਜੋ ਫਰਦਰ ਅਗਲੇ ਕਾਨੂੰਨ ਮੁਤਾਬਕ ਕਾਰਵਾਈ ਹੋਣੀ ਆ, ਉਹ ਕੀਤੀ ਜਾਊਗੀ।
ਕਿੰਨੇ ਦਿਨ ਦਾ ਰਿਮਾਂਡ?
ਹਾਂ, ਦੋ ਦਿਨ ਦਾ ਰਿਮਾਂਡ ਤੁਸੀਂ ਆਪੇ ਦੋ ਦਿਨ
ਮੁੱਢਲੀ ਮੁੱਢਲੀ ਪੁੱਛਗਿੱਛ 'ਚ ਕੁਝ ਆਇਆ ਜੀ ਸਾਹਮਣੇ?
ਆ ਪੁੱਛਗਿੱਛ ਮੁੱਢਲੀ ਦੇ ਵਿੱਚ ਅਜੇ ਕੁਝ ਨਹੀਂ ਕਿਹਾ ਜਾ ਸਕਦਾ ਸਪੈਸੀਫਿਕ, ਲੇਕਿਨ ਆਉਣ ਵਾਲੇ ਦੋ ਦਿਨਾਂ ਦੇ ਵਿੱਚ ਕਾਫੀ ਸਾਰੀਆਂ ਚੀਜ਼ਾਂ ਸਾਹਮਣੇ ਆਉਣ ਦੀ ਸੰਭਾਵਨਾ ਹੈ।
ਪਿਛਲੀ ਭੂਮਿਕਾ ਦੀ ਪਤਾ ਲੱਗਾ ਕੁਝ ਕਿਸ ਤਰੀਕੇ ਦੀ ਰਹੀ ਹੈ ਜੀ?
ਉਹ ਪਤਾ ਲੱਗੇਗਾ ਜੀ ਹੁਣ ਦੋ ਦਿਨਾਂ ਦੇ ਵਿੱਚ ਇਹ ਪਿਛਲੀ ਭੂਮਿਕਾ ਜਾਂ ਜੋ ਵੀ ਇਹਦਾ ਹੈਗਾ ਆ, ਕਿੱਥੇ ਕਿੱਥੇ ਰਿਹਾ, ਕੀ ਗੱਲਬਾਤ ਹੈਗੀ ਆ, ਉਹ ਸਾਰਾ ਪਤਾ ਲੱਗੇਗਾ।
ਐਸ ਪਰ ਪੁਲਿਸ ਰਿਪੋਰਟ ਕਿਸ ਤਰੀਕੇ ਦੀ ਭੂਮਿਕਾ ਸੀਗੀ ਜੀ
ਆ ਬੇਅਦਬੀ ਦੇ ਵਿੱਚ ਕੀ ਕਨਸਪੀਰੇਟਰ ਵਾਲੀ ਭੂਮਿਕਾ ਦੀ ਗੱਲ ਸਾਹਮਣੇ ਆਈ ਹੈਗੀ ਆ ਤੇ ਅੱਗੇ ਕਿਸ ਕਿਸ ਤਰ੍ਹਾਂ ਦਾ ਇਹਦਾ ਰੋਲ ਰਿਹਾ ਆ, ਉਹਨੂੰ ਫਰਦਰ ਵੈਰੀਫਿਕੇਸ਼ਨ ਆਫ ਫੈਕਟਸ ਕਰਾਂਗੇ ਔਰ ਉਹਦੇ ਨਾਲ ਫਿਰ ਉਹਦੀ ਆਥੈਂਟੀਕੇਸ਼ਨ ਹੋਊਗੀ, ਕੋਲੈਬੋਰੇਸ਼ਨ ਹੋਊਗੀ।
ਬੇਅਦਬੀ ਵਿੱਚ?
ਕੋਈ ਤਫਤੀਸ਼ ਦਾ ਪ੍ਰੋਸੈਸ ਹੀ ਇਹ ਹੁੰਦਾ।
ਇਸ ਗ੍ਰਿਫਤਾਰੀ 'ਚ ਪੁਲਿਸ ਨੂੰ ਸੋਸ਼ਲ ਮੀਡੀਆ 'ਤੇ ਜੋ ਵਾਇਰਲ ਫੋਟੋ ਵਾਇਰਲ ਹੋਈ ਹੈ, ਉਹ ਉਸੇ ਨਾਲ ਸ- ਅਹ ਕਾਫੀ ਮਦਦ ਮਿਲੀ ਹੈ।
ਇਹ ਨਹੀਂ ਕਿਹਾ ਜਾ ਸਕਦਾ ਕਿ ਸਿਰਫ ਉਹਦੀ ਸੋਲ ਭੂਮਿਕਾ ਰਹੀ ਹੈਗੀ ਆ, ਲੇਕਿਨ ਪੁਲਿਸ ਅੱਗੇ ਵੀ ਸ਼ਾਰਪ ਫੋਕਸਡ ਸੀਗਾ ਇਸ, we were on his trail and we are giving him hot chase. So ਉਸ ਤੋਂ ਬਾਅਦ ਵੀ ਇਹ ਗੱਲ ਜਿਹੜੀ ਹੈਗੀ ਅਸੀਂ ਲਗਾਤਾਰ ਫੋਲੋ ਅਪ ਕਰ ਹੀ ਰਹੇ ਸੀਗੇ।